ਥਾਣਾ ਸਦਰ ਬੰਗਾ ਅਧੀਨ ਪੈਂਦੇ ਪਿੰਡ ਲਧਾਣਾ ਉੱਚਾ ਵਿਖੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਅਤੇ ਨਸ਼ਿਆਂ ਦੀ ਰੋਕਥਾਮ ਲਈ ਪਬਲਿਕ ਅਤੇ ਪੁਲਿਸ ਦੀ ਸਾਂਝੀ ਮੀਟਿੰਗ ਹੋਈ ਅਤੇ ਮੀਟਿੰਗ ਨੂੰ ਸੰਬੋਧਨ ਕਰਦਿਆਂ ਥਾਣਾ ਸਦਰ ਬੰਗਾ ਦੇ ਐਸਐਚਓ ਮੈਡਮ ਮਨਜੀਤ ਕੌਰ ਨੇ ਪਬਲਿਕ ਨੂੰ ਆਖਿਆ ਕਿ ਜੇ ਕੋਈ ਨੌਜਵਾਨ ਨਸ਼ਾ ਕਰਦਾ ਤੇ ਵੇਚਦਾ ਹੈ ਤਾਂ ਤੁਸੀਂ ਬਿਨਾਂ ਝਿਜਕ ਸਾਨੂੰ ਦੱਸ ਸਕਦੇ ਹੋ ਅਤੇ ਤੁਹਾਡਾ ਨਾਂ ਵੀ ਗੁਪਤ ਰੱਖਿਆ ਜਾਏਗਾ। ਇਸ ਮੌਕੇ ਏਐਸਆਈ ਨਰਿੰਦਰ ਸਿੰਘ ਤੇ ਸਰਪੰਚ ਅਮਰੀਕ ਸਿੰਘ ਨੇ ਵੀ ਸੰਬੋਧਨ ਕੀਤਾ। ਪੱਤਰਕਾਰ ਜਸਪਾਲ ਲਧਾਣਾ ਦੀ ਖਾਸ ਰਿਪੋਰਟ।
ਜੋ ਮੈਡਮ ਮਨਜੀਤ ਕੌਰ ਸਾਡੇ ਦਰਮਿਆਨ ਪਹੁੰਚੇ ਆ, ਅਸੀਂ ਸਮੂਹ ਨਗਰ ਨਿਵਾਸੀਆਂ ਵੱਲੋਂ, ਗ੍ਰਾਮ ਪੰਚਾਇਤ ਵੱਲੋਂ ਉਹਨਾਂ ਨੂੰ ਇੱਥੇ ਆਏ ਤੇ ਨਿੱਘੀ ਜੀ ਆਇਆਂ ਆਖਦਾ। ਜੋ ਅੱਜ ਸਾਡਾ ਇਸ ਮੀਟਿੰਗ ਦਾ ਮੰਤਵ ਆ ਕਿ ਸਾਡੇ ਇਲਾਕੇ ਦੇ ਵਿੱਚ ਕੁਝ ਸਮੇਂ ਤੋਂ ਬਹੁਤ ਲੁੱਟਾਂ ਖੋਹਾਂ ਔਰ ਚੋਰੀ ਦੀਆਂ ਵਾਰਦਾਤਾਂ ਜਿਹੜੀਆਂ ਆ ਲਗਾਤਾਰ ਹੋ ਰਹੀਆਂ ਆ। ਉਸ ਦੇ ਸੰਬੰਧ ਦੇ ਵਿੱਚ ਅੱਜ ਆਪਾਂ ਇਕੱਠੇ ਹੋਏ ਆ। ਔਰ ਦੂਸਰਾ ਜਿਹੜਾ ਜੋ ਨਸ਼ਿਆਂ ਦੇ ਖਿਲਾਫ ਜੋ ਮੁਹਿੰਮ ਸਰਕਾਰ ਵੱਲੋਂ ਚਲਾਈ ਗਈ ਹੈ, ਉਸ ਨੂੰ ਵੀ ਧਿਆਨ ਵਿੱਚ ਰੱਖਦੇ ਹੋਏ ਮੈਡਮ ਜੀ ਆਪਣੇ ਵਿਚਾਰ ਪੇਸ਼ ਕਰਨਗੇ, ਦੱਸਣਗੇ ਵੀ ਆਪਾਂ ਨਸ਼ਿਆਂ ਦੇ ਖਿਲਾਫ ਕਿਵੇਂ ਜੰਗ ਲੜਨੀ ਹੈ ਔਰ ਨਸ਼ਿਆਂ ਨੂੰ ਕਿਵੇਂ ਆਪਾਂ ਠੱਲ੍ਹ ਪਾਉਣੀ ਹੈ। ਔਰ ਜੋ ਦੂਸਰੇ ਜੋ ਸ਼ਰਾਰਤੀ ਅਨਸਰ ਹਨ, ਜੋ ਅਕਸਰ ਹੀ ਸਾਡੇ ਭੋਲੇ ਭਾਲੇ ਲੋਕਾਂ ਨੂੰ ਲੁੱਟ ਖਸੁੱਟ ਕਰਦੇ ਨੇ ਔਰ ਮਾਰ ਕੁੱਟ ਵੀ ਕਰਦੇ ਨੇ, ਉਹਨਾਂ ਦੇ ਨਾਲ ਆਪਾਂ ਕਿਵੇਂ ਨਜਿੱਠਣਾ ਹੈ, ਇਸ ਦੇ ਸੰਬੰਧ ਦੇ ਵਿੱਚ ਅੱਜ ਸਾਡੇ ਨਗਰ ਦੇ ਵਿੱਚ ਲਧਾਣਾ ਉੱਚਾ ਦੇ ਵਿਖੇ ਉਹਨਾਂ ਵੱਲੋਂ ਇੱਕ ਪਬਲਿਕ ਮੀਟਿੰਗ ਰੱਖੀ ਗਈ ਹੈ। ਸੋ ਮੈਂ ਬੇਨਤੀ ਕਰੂੰਗਾ ਕਿ ਮੈਡਮ ਜੀ ਆਪਣੇ ਵਿਚਾਰ ਪੇਸ਼ ਕਰਨ ਅਤੇ ਲੋਕਾਂ ਦੇ ਜੋ ਸਵਾਲ ਨੇ ਉਸ ਦਾ ਸਵਾਲਾਂ ਦੇ ਜਵਾਬ ਦੇਣਗੇ ਔਰ ਜੋ ਲੋਕਾਂ ਦੀਆਂ ਕੋਈ ਦੁੱਖ ਤਕਲੀਫਾਂ ਨੇ ਉਹਨਾਂ ਤੇ ਅੱਜ ਆਪਾਂ ਇੱਥੇ ਬੈਠ ਕੇ ਵਿਚਾਰ ਕਰਨੀ ਹੈ। ਸੋ ਮੈਂ ਬੇਨਤੀ ਕਰੂੰਗਾ ਮੈਡਮ ਐਸਐਚਓ ਮਨਜੀਤ ਕੌਰ ਜੀ ਨੂੰ।
3 ਦਿਨ ਪਹਿਲਾਂ ਹੀ ਐਸਐਚਓ ਸਦਰ ਬੰਗਾ ਦਾ ਚਾਰਜ ਮਿਲਿਆ ਹੈ। ਮੈਂ ਅਕਸਰ ਜਿਹੜੀਆਂ ਨਿਊਜ਼ ਪੇਪਰ ਦੇ ਵਿੱਚ ਨਿਊਜ਼ ਆਉਂਦੀਆਂ ਆ, ਉਹਨਾਂ ਨੂੰ ਵਾਚਿਆ ਆ ਤੇ ਆਪਣੇ ਜਿਹੜੇ ਤੁਹਾਡੇ, ਇੱਕ ਤਾਂ ਤੁਹਾਡੇ ਪਿੰਡ ਤੇ ਜਿਹੜੇ ਨਾਲ ਦੇ ਲੱਗਦੇ ਪਿੰਡ ਆ, ਉਹਨਾਂ ਦੇ ਵਿੱਚ ਜਿਹੜੀਆਂ ਲੁੱਟਾਂ ਖੋਹਾਂ ਆ, ਉਹਨਾਂ ਦੇ ਜਿਹੜੀਆਂ ਬਹੁਤ ਵਾਰਦਾਤਾਂ ਵੱਧ ਰਹੀਆਂ ਆ।
ਇਹ ਜਿਹੜੇ ਲੁੱਟਾਂ ਖੋਹਾਂ ਕਰਦੇ ਆ, ਇਹ ਕਰਦੇ ਤਾਂ ਜਿਹੜੇ ਨਸ਼ੇ ਵਾਲੇ ਆ ਉਹੀ ਆ। ਜਦੋਂ ਉਹਨਾਂ ਦੀਆਂ ਜ਼ਰੂਰਤਾਂ ਨਹੀਂ ਪੂਰੀਆਂ ਹੁੰਦੀਆਂ ਨਸ਼ੇ ਦੀਆਂ, ਉਹ ਲੁੱਟਾਂ ਖੋਹਾਂ ਕਰਦੇ ਆ। ਤਾਂ ਇਸ ਕਰਕੇ ਆਪਾਂ ਨੂੰ ਇਕਜੁੱਟ ਹੋਣ ਦੀ ਜ਼ਰੂਰਤ ਆ। ਜੇ ਤੁਹਾਨੂੰ ਕੋਈ ਇੱਦਾਂ ਲੱਗਦਾ ਆ ਕਿ ਹਾਂ ਵੀ ਇਸ ਬੰਦੇ 'ਤੇ ਸਾਨੂੰ ਸ਼ੱਕ ਆ ਵੀ ਇਹ ਬੰਦਾ ਜਿਹੜਾ ਆ ਵੀ ਇਹ ਨਸ਼ੇ ਕਰਨ ਦਾ ਆਦੀ ਆ, ਵੀ ਇਹ ਲੁੱਟਾਂ ਖੋਹਾਂ ਵੀ ਕਰ ਸਕਦਾ ਆ, ਤਾਂ ਤੁਸੀਂ ਸਾਨੂੰ ਬੇਝਿਜਕ ਹੋ ਕੇ ਜਿਹੜੇ ਦੱਸ ਸਕਦੇ ਆ। ਤੁਹਾਡਾ ਜਿਹੜਾ ਨਾਮ ਆ ਉਹ ਗੁਪਤ ਰੱਖਿਆ ਜਾਊਗਾ। ਜੇ ਤੁਸੀਂ ਸਾਨੂੰ ਡਾਇਰੈਕਟ ਜਿਹੜਾ ਕੰਟੈਕਟ ਨਹੀਂ ਕਰਨਾ ਚਾਹੁੰਦੇ ਹੈਗੇ, ਤਾਂ ਜਿਹੜੇ ਤੁਹਾਡੇ ਪਿੰਡ ਦੇ ਜਿਹੜੇ ਮੋਹਤਬਾਰ ਬੰਦੇ ਹੈਗੇ ਆ, ਉਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਆ। ਉਹ ਸਾਨੂੰ ਆ ਕੇ ਮਿਲ ਮਿਲ ਲਿਆ ਕਰਨਗੇ, ਹੈ ਨਾ। ਤੁਹਾਡਾ ਮਤਲਬ ਬੇਸਿਕਲੀ ਇਹ ਹੁੰਦਾ ਸਾਰਿਆਂ ਨੂੰ ਕਿ ਮੇਰਾ ਨਾਮ ਨਾ ਆਵੇ, ਕੱਲ੍ਹ ਨੂੰ ਮੇਰਾ ਵੈਰ ਪੈ ਜਾਂਦਾ ਆ। ਇਹ ਗੱਲ ਹੈਗੀ ਵੀ ਆ, ਕਿਉਂਕਿ ਨਸ਼ੇ ਵਾਲਿਆਂ ਨੂੰ ਕਿਸੇ ਦਾ ਡਰ ਤਾਂ ਹੁੰਦਾ ਨਹੀਂ ਹੈਗਾ। ਜਦੋਂ ਇੱਕ ਵਾਰੀ ਨਸ਼ਾ ਕਰ ਲੈਂਦੇ ਆ, ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਅਸੀਂ ਕੀ ਕਰ ਰਹੇ ਹਾਂ, ਕੀ ਨਹੀਂ ਕਰ ਰਹੇ ਹੈਗੇ। ਬਟ ਜਿਹੜਾ ਆਮ ਬੰਦਾ ਆ, ਉਹਨੂੰ ਤਾਂ ਹਰੇਕ ਨੂੰ ਆਪਣੀ ਜਾਨ ਪਿਆਰੀ ਆ। ਇਸ ਕਰਕੇ ਅਸੀਂ ਅੱਜ ਇੱਥੇ ਪਬਲਿਕ ਮੀਟਿੰਗ ਰੱਖੀ ਆ ਵੀ ਜੇ ਤੁਹਾਨੂੰ ਕੋਈ ਇੱਦਾਂ ਦੀ ਸਮੱਸਿਆ ਆਉਂਦੀ ਹੈਗੀ ਆ ਵੀ ਹਾਂ ਵੀ ਕਿਸੇ ਨਾਲ ਵੀ ਕੋਈ ਵੀ ਵਾਰਦਾਤ ਇੱਦਾਂ ਦੀ ਹੋਈ ਆ, ਤਾਂ ਉਹ ਸਾਡੀ ਨੌਲੇਜ ਦੇ ਵਿੱਚ ਲਿਆਂਦੀ ਜਾਵੇ, ਤਾਂ ਕਿ ਅਸੀਂ ਇੱਦਾਂ ਦੇ ਜਿਹੜੇ ਮਾੜੇ ਅਨਸਰ ਆ, ਇਹਨਾਂ ਦੇ ਉੱਪਰ ਜਿਹੜੀ ਆ ਉਹ ਨੱਥ ਪਾ ਸਕੀਏ। ਅਤੇ ਦੂਸਰਾ ਇੱਕ ਆਪਣੇ ਅੱਜ ਜਿਹੜੇ ਮਾਨਯੋਗ SSP ਸਾਹਿਬ ਜਿਹੜੇ ਸ਼ਹੀਦ ਭਗਤ ਸਿੰਘ ਨਗਰ ਆ, ਉਹਨਾਂ ਵੱਲੋਂ ਜਿਹੜੀ ਵਿੱਢੀ ਗਈ ਆ ਨਸ਼ਿਆਂ ਵਿਰੁੱਧ ਮੁਹਿੰਮ, ਉਹਦੇ ਰਿਗਾਰਡਿੰਗ ਵੀ ਅਸੀਂ ਤੁਹਾਡੇ ਨਾਲ ਇੱਕ ਵਿਚਾਰ ਸਾਂਝਾ ਕਰਨ ਆਏ ਆ ਵੀ ਜਿਹੜਾ ਆਪਣੇ ਯੂਥ ਹੈ ਅੱਜ ਕੱਲ੍ਹ, ਉਹ ਨਸ਼ਿਆਂ ਦੇ ਵਿੱਚ ਜਿਹੜੇ ਆ ਵੀ ਉਹ ਕਾਫੀ ਜ਼ਿਆਦਾ ਲੱਗ ਗਿਆ ਹੋਇਆ। ਅਤੇ ਜੇ ਤੁਹਾਡੇ ਵੀ ਪਿੰਡ ਦਾ ਕੋਈ ਮਤਲਬ ਨੌਜਵਾਨ ਮੁੰਡਾ ਆ ਵੀ ਜਿਹੜਾ ਤੁਹਾਨੂੰ ਲੱਗਦਾ ਆ ਕਿ ਇਹ ਨਵਾਂ ਨਵਾਂ ਹੀ ਹਾਲੇ ਨਸ਼ੇ 'ਤੇ ਲੱਗਿਆ, ਮਾੜੀ ਸੰਗਤ ਦੇ ਵਿੱਚ ਪਿਆ ਆ, ਉਹਨੂੰ ਉਹਨਾਂ ਦੀ ਮੋਟੀਵੇਟ ਕਰਕੇ, ਕਾਊਂਸਲਿੰਗ ਕਰਕੇ ਉਹਨੂੰ ਨਸ਼ੇ ਦੇ ਵਿੱਚੋਂ ਬਾਹਰ ਕੱਢੋ। ਜੇ ਤੁਹਾਨੂੰ ਇਹ ਆ ਵੀ ਹਾਂ ਵੀ ਅਸੀਂ ਨਹੀਂ, ਸਾਡੀ ਨਹੀਂ ਕਹਿਣਾ ਮੰਨੂ, ਤਾਂ ਸਾਡੇ ਨੌਲੇਜ ਦੇ ਵਿੱਚ ਲਿਆਓ, ਅਸੀਂ ਉਹਦਾ ਇਲਾਜ ਕਰਾਵਾਂਗੇ, ਬਕਾਇਦਾ ਉਹਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਭੇਜਾਂਗੇ। ਨਸ਼ਾ ਦਾ ਜਿਹੜਾ ਆ, ਇਹ ਹੌਲੀ ਹੌਲੀ ਬੰਦੇ ਨੂੰ ਆਦੀ ਬਣਾ ਦਿੰਦਾ ਆ। ਉਹ ਫਿਰ ਉਹ ਬੰਦੇ ਦਾ ਜ਼ਰੂਰਤ ਬਣ ਜਾਂਦੀ ਕਿ ਨਸ਼ਾ ਕੀਤੇ ਬਿਨਾਂ ਉਹ ਰਹਿ ਨਹੀਂ ਸਕਦਾ ਹੈਗਾ। ਇਹਦੀ ਆਦਤ ਇੱਕਦਮ ਨਹੀਂ ਪੈਂਦੀ, ਹੌਲੀ ਹੌਲੀ ਪੈਂਦੀ ਆ। ਇਸ ਕਰਕੇ ਉਹਨੂੰ ਕਿਸੇ ਹੋਰ ਐਕਟੀਵਿਟੀ ਦੇ ਵਿੱਚ ਬੰਦੇ ਨੂੰ ਵਿਅਸਤ ਕਰੋ ਕਿ ਹਾਂ ਵੀ ਠੀਕ ਆ, ਵੀ ਉਹਦਾ ਨਸ਼ੇ ਵੱਲ ਧਿਆਨ ਨਾ ਜਾਵੇ। ਅਤੇ ਦੂਸਰੀ ਚੀਜ਼, ਤੁਸੀਂ ਸਾਡੇ ਨਾਲ ਜਦੋਂ ਮਰਜ਼ੀ ਬੇਝਿਜਕ ਕੰਟੈਕਟ ਕਰ ਸਕਦੇ ਆ। ਮੇਰੇ ਇੱਥੇ ਸਟਾਫ ਮੈਂਬਰਸ ਬੈਠੇ ਆ, ਤੁਹਾਡੇ ਮੋਤਬਰ ਪਰਸਨ ਜਿਹੜੇ ਆ ਉਹ ਬੈਠੇ ਆ, ਉਹਨਾਂ ਦੇ ਨਾਲ ਤੁਸੀਂ ਸਾਰੀ ਜੋ ਵੀ ਆਪਣੀ ਸਮੱਸਿਆ ਹੈਗੀ ਆ ਉਹ ਸਾਡੇ ਨਾਲ ਸਾਂਝੀ ਕਰੋ। ਸਹਿਯੋਗ ਦੇ ਨਾਲ ਸਾਰਾ ਕੁਝ ਪੋਸੀਬਲ ਆ। ਜੇ ਆਪਾਂ ਆਪਣੇ ਤੱਕ ਹੀ ਗੱਲ ਰੱਖਾਂਗੇ, ਕੱਲ੍ਹ ਨੂੰ ਮਤਲਬ ਕਿ ਕਿਸੇ ਹੋਰ ਨਾਲ ਹੋਈ ਆ, ਸਾਡੇ ਨਾਲ ਵੀ ਇਹ ਗੱਲ ਹੋ ਸਕਦੀ ਆ। ਸਾਰਿਆਂ ਨੂੰ ਐਂ ਹੁੰਦਾ ਸਾਨੂੰ ਕੀ, ਸਾਡੇ ਨਾਲ ਕਿਹੜਾ ਹੋਈ ਆ ਇਹ ਗੱਲ। ਤਾਂ ਇਸ ਕਰਕੇ ਮਤਲਬ ਇਹ ਨਹੀਂ ਕਹਿਣਾ ਹੈਗਾ ਕਿ ਹਾਂ ਸਾਡੇ ਨਾਲ ਹੀ ਗੱਲ, ਅਗਰ ਤੀਸਰੇ ਬੰਦੇ ਨਾਲ ਗੱਲ ਵੀ ਹੋਈ ਆ ਤਾਂ ਤੁਸੀਂ ਸਾਨੂੰ ਜ਼ਰੂਰ ਐਟਲੀਸਟ ਦੱਸੋ, ਤਾਂ ਜੋ ਅਸੀਂ ਜਿਹੜੀ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਆ ਉਹ ਕਰ ਸਕੀਏ।
ਹੁਣ ਆਹ 4-5 ਦਿਨ ਪਹਿਲਾਂ ਇੱਕ ਕੁੜੀ ਦੇ ਨਾਲ ਮੋਬਾਈਲ ਫੋਨ ਦੀ ਜਿਹੜੀ ਆ ਉਹ ਵਾਰਦਾਤ ਹੋਈ ਸੀ। ਚਲੋ ਹੋਪਫੁਲੀ ਉਹ ਬਚਾਅ ਹੋ ਗਿਆ ਕਿ ਆ ਗਏ ਸੀਗੇ ਪਬਲਿਕ ਦੇ ਬੰਦੇ ਉੱਥੇ, ਉਹਦੇ ਨਾਲ ਇਹ ਨਹੀਂ ਹੋਈ ਹੈਗੀ। ਤਾਂ ਕੱਲ੍ਹ ਅੱਜ ਉਹਦੇ ਕੁੜੀ ਦੇ ਨਾਲ ਹੋਇਆ, ਸਾਡੇ ਵੀ ਬੱਚੇ ਦੇ ਨਾਲ ਇੱਦਾਂ ਕੋਈ ਗੱਲਬਾਤ ਹੋ ਸਕਦੀ ਆ। ਇਸ ਕਰਕੇ ਸਾਨੂੰ ਹੁਣ ਅਸੀਂ ਤੁਹਾਡੇ ਤੋਂ ਉਮੀਦ ਕਰਦੇ ਆ ਕਿ ਜੇਕਰ ਤੁਹਾਨੂੰ ਵੀ ਕੋਈ ਇੱਦਾਂ ਦੀ ਸਮੱਸਿਆ ਆਉਂਦੀ ਆ ਤਾਂ ਤੁਸੀਂ ਸਾਡੇ ਨੌਲੇਜ ਦੇ ਵਿੱਚ ਲਿਆਓ ਅਤੇ ਆਪਣਾ ਜੇ ਨਹੀਂ ਤੁਸੀਂ ਸਾਡੇ ਨਾਲ ਸੰਪਰਕ ਸਿੱਧਾ ਕਰ ਸਕਦੇ ਤਾਂ ਆਪਣੇ ਮੋਹਤਬਰ ਬੰਦਿਆਂ ਦੇ ਥਰੂ ਸਾਡੇ ਤੱਕ ਮੈਸੇਜ ਪਹੁੰਚਾਓ। ਅਸੀਂ ਆਪਣੇ ਨੰਬਰ ਜਿਹੜੇ ਆ ਉਹ ਤੁਹਾਨੂੰ ਸ਼ੇਅਰ ਕਰ ਦਿੰਦੇ ਹਾਂ ਅੱਜ। ਤੁਸੀਂ ਜਦੋਂ ਮਰਜ਼ੀ ਸਾਨੂੰ ਫੋਨ ਕਰ ਸਕਦੇ ਆ, ਰਾਤ ਦਿਨ। ਇਹ ਨਹੀਂ ਹੈਗਾ ਕਿ ਹਾਂ ਵੀ ਮੈਡਮ ਨੂੰ ਅਸੀਂ ਫੋਨ ਨਹੀਂ ਕਰਨਾ ਹੈਗਾ ਜਾਂ ਮੇਰੇ ਸਟਾਫ ਮੈਂਬਰਸ ਨੂੰ ਫੋਨ ਨਹੀਂ ਕਰਨਾ ਹੈਗਾ ਰਾਤ ਬਰਾਤ। ਜਦੋਂ ਮਰਜ਼ੀ ਫੋਨ ਕਰ ਸਕਦੇ ਹਾਂ, ਅਸੀਂ 24 ਘੰਟੇ ਤੁਹਾਡੀ ਸੇਵਾ ਲਈ ਤਤਪਰ ਹਾਂ। ਬਾਕੀ ਜੇ ਤੁਹਾਡੀ ਕਿਸੇ ਹੋਰ ਦੀ ਕੋਈ ਸਮੱਸਿਆ ਹੈ ਤਾਂ ਤੁਸੀਂ ਸਾਡੇ ਨਾਲ ਸਾਂਝੀ ਕਰ ਸਕਦੇ ਹੋ।
ਉਹਦਾ ਰਿਗਾਰਡਿੰਗ ਹੈਗਾ ਵੀ ਨਸ਼ਿਆਂ ਦੇ ਖਿਲਾਫ ਲੁੱਟਾਂ ਖੋਹ ਹੁੰਦੀ ਜਿਹੜੀ ਆ, ਬੱਚੇ ਜਿਹੜੇ ਇਸ ਲਾਈਨ ਤੇ ਪੈ ਗਏ ਆ, ਉਹਨਾਂ ਨੂੰ ਥੋੜ੍ਹਾ ਸਮਝਾਉਣਾ, ਰੋਕਣਾ। ਕੋਈ ਕੰਮ ਥੋੜ੍ਹਾ ਜਿਹਾ ਕੋਈ ਜ਼ਿਆਦਾ ਹੀ ਵੱਧਦਾ ਜਾ ਰਿਹਾ ਤੇ ਆਪਣੇ ਬੱਚੇ ਦਾ ਕਿੱਦਾਂ ਧਿਆਨ ਰੱਖਣਾ, ਉਹ ਥੋੜ੍ਹਾ ਇਹਨਾਂ ਗੱਲਾਂ 'ਤੇ ਆਪਾਂ ਧਿਆਨ ਦੇਣਾ ਵੀ ਬਾਹਰ ਜਾਂਦਾ ਕੀ ਕਰਦਾ ਉਹ। ਜ਼ਿਆਦਾ ਤਾਂ ਬੱਚਿਆਂ ਨੂੰ ਆਪਣੇ ਨੂੰ ਵਿਹਲਾ ਨਾ ਰਹਿਣ ਦਿਓ। ਜੇ ਪੜ੍ਹਦਾ ਤਾਂ ਪੜ੍ਹਾਈ ਦਾ ਧਿਆਨ ਰੱਖੇ, ਵੀ ਕੰਮ ਦਾ ਕੰਮ ਤੇ ਦੇਖੋ ਵੀ ਜਾਂਦਾ ਵੀ ਹੈ, ਉਹ ਤੁਰ ਪਹੁੰਚਦਾ ਵੀ ਹੈ ਆਪਣੀ ਮੰਜ਼ਿਲ ਤੇ। ਇਹ ਖਿਆਲ ਰੱਖਿਆ ਕਰੋ ਇੱਦਾਂ ਕਰਕੇ। ਤੇ ਇੱਕ ਜਿਹੜੀ ਸੰਗਤ ਆ, ਉਹਦੀ ਸੰਗਤ ਮਾੜੀ ਨਾ ਚੁਣਿਓ। ਉਹ ਵਿਹਲਾ ਜਿਹੜਾ ਬੰਦਾ ਹੁੰਦਾ, ਬੱਚਾ ਹੁੰਦਾ, ਉਹਨੂੰ ਦੂਜੇ ਬੱਚਿਆਂ ਕੋਲ ਖੜਨਾ ਹੀ ਆ, ਉਹ ਫਿਰ ਕੋਈ ਨਾ ਕੋਈ ਮਾੜੀ ਗੱਲ ਉਹ 'ਚ ਆ ਜਾਂਦੀ ਹੈ ਮੂਹਰੇ ਸਾਹਮਣੇ। ਸੰਗਤ ਤੋਂ ਬਚਾ ਕੇ ਰੱਖਣਾ ਕਿ ਸੰਗਤ ਕਿੱਦਾਂ ਦੀ ਕਰਦਾ ਉਹ। ਅੱਜ ਕੱਲ੍ਹ ਥੋੜ੍ਹਾ ਜਿਹਾ ਚਲੋ ਸਰਕਾਰਾਂ ਕਰਦੀਆਂ ਤਾਂ ਹੈਗੀਆਂ, ਕੰਮ ਕਰਦੇ ਨੇ ਕੰਮ, ਪਰ ਆਪ ਵੀ ਧਿਆਨ ਰੱਖਣਾ ਪੈਂਦਾ ਕਿ ਉਹ ਹਰ ਨਿੱਕੀ ਨਿੱਕੀ ਗੱਲ ਨੂੰ ਸਰਕਾਰ ਨੂੰ ਥੋੜ੍ਹਾ ਮੂਹਰੇ ਆਉਣਾ। ਇਹਦਾ ਤੁਸੀਂ ਆਪ ਧਿਆਨ ਰੱਖਣਾ ਬੱਚਿਆਂ ਦਾ। ਫਰਜ਼ ਹੈ, ਜਿੱਦਾਂ ਹੁਣ ਆਹ ਲੁੱਟਾਂ ਖੋਹਾਂ ਇੱਥੇ ਕਿੰਨਾ ਜਾਂਦੇ ਆ ਇਹ, ਤੇ ਬਸ ਇਹੀ ਚੀਜ਼ਾਂ ਤੇ ਆਪਣੇ ਬੱਚੇ ਦਾ ਧਿਆਨ ਰੱਖਣਾ, ਬਾਕੀ ਵੀ ਆਪਣੇ ਆਪ ਸੁਧਾਰ ਥੋੜ੍ਹਾ ਹੋ ਜਾਊਗਾ। ਚਲੋ ਸਿਆਣੇ ਬੈਠੇ ਆ, ਇਹਨਾਂ ਦੀ ਸਾਰੀ ਉਮਰ ਲੰਘ ਗਈ ਹੈ ਇਹਨਾਂ ਕੰਮਾਂ 'ਚ, ਤੇ ਹੁਣ ਜ਼ਿਆਦਾ ਥੋੜ੍ਹਾ ਕੰਮ ਉਮਰ ਹੋ ਰਿਹਾ ਤਾਂ ਇਹ ਮੀਟਿੰਗ।